ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤਾਂ ਦਰਿਆ ਸਤਲੁਜ ਦੀ, ਜਿੱਥੇ ਕਿ ਕਿਹਾ ਜਾ ਰਿਹਾ ਸੀ ਕਿ 80,000 ਕਿਊਸਕ ਪਾਣੀ ਛੱਡਿਆ ਗਿਆ, ਦਰਿਆ ਦੇ ਵਿੱਚ ਪਹੁੰਚ ਚੁੱਕਿਆ ਹੈ। ਤਾਂ ਪਰ ਉਸ ਤੋਂ ਬਾਅਦ ਗੱਲ ਇੱਥੇ ਹੀ ਸੀਮਿਤ ਨਹੀਂ ਰਹੀ। ਹੁਣ ਪ੍ਰਸ਼ਾਸਨ ਦੇ ਵੱਲੋਂ ਜੋ ਤੁਹਾਨੂੰ ਜਾਣਕਾਰੀ ਮਿਲੀ ਹੈ, ਸਾਡੇ ਸੋਰਸਾਂ ਦੇ ਹਵਾਲੇ ਤੋਂ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਤਕਰੀਬਨ 1,40,000 ਕਿਊਸਕ ਪਾਣੀ ਹੈ ਜੋ ਦਰਿਆ ਦੇ ਵਿੱਚ ਛੱਡਿਆ ਜਾ ਚੁੱਕਿਆ ਭਾਖੜਾ ਤੋਂ। ਬਹੁਤ ਵੱਡੀ ਅਪਡੇਟ ਹੈ, ਜਿੱਧਰ ਨਜ਼ਰ ਮਾਰੋਗੇ ਪਾਣੀ ਪਾਣੀ ਹੈ। ਇਸ ਵਕਤ ਦੀਆਂ ਵੱਡੀਆਂ ਤਸਵੀਰਾਂ NNR news ਤੇ ਸਾਂਝੇ ਕਰ ਰਹੇ ਹਾਂ। ਬਹੁਤ ਵੱਡੀਆਂ ਤਸਵੀਰਾਂ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ, ਸਿੱਧੀਆਂ ਲਾਈਵ ਤਸਵੀਰਾਂ ਕਿ ਇਸ ਟਾਈਮ ਦੀ ਵੱਡੀ ਬਾਰਿਸ਼ ਪੈਂਦੀ ਦੇ ਵਿੱਚ ਬਹੁਤ ਵੱਡੀ ਖਬਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਅਸੀਂ। ਪਾਣੀ ਬਹੁਤ ਜ਼ਿਆਦਾ ਆ ਚੁੱਕਿਆ ਦਰਿਆ ਸਤਲੁਜ ਵਿੱਚ। ਕਿੱਥੇ ਵੀ ਤੁਸੀਂ ਸੁਚੇਤ ਹੋ ਜਾਓ ਇੱਕ ਵਾਰ ਫੇਰ। ਤਾਂ ਹੁਣ ਇੱਕ ਵਾਰ ਅੰਕੜਿਆਂ ਤੇ ਨਾ ਜਾਓ, ਹੁਣ ਸਿਰਫ ਇਹ ਤਸਵੀਰਾਂ ਤੇ ਜਾਓ ਕਿ ਤਸਵੀਰਾਂ ਬਹੁਤ ਭਿਆਨਕ ਹੁੰਦੀਆਂ ਜਾ ਰਹੀਆਂ। ਅੰਕੜੇ ਤੁਹਾਨੂੰ ਕਿਹੜੇ ਨੇ ਉਹ ਡਰਾ ਦੇਣਗੇ, ਕਿਉਂਕਿ 1,40,000 ਕਿਊਸਕ ਦਰਿਆ ਸਤਲੁਜ ਦੀ ਅਪਡੇਟ ਹੈ। 1,40,000 ਕਿਊਸਕ ਦਰਿਆ ਸਤਲੁਜ ਦੀ ਅਪਡੇਟ ਹੈ। ਪਹਿਲਾਂ ਜੋ 80,000 ਦੀ ਆ ਰਹੀ ਸੀ, ਹੁਣ 1,40,000 ਕਿਊਸਕ ਦੀ ਅਪਡੇਟ ਹੈ। ਵੱਡੀ ਅਪਡੇਟ ਹੈ ਇਹ। ਤਸਵੀਰਾਂ ਤੁਸੀਂ ਦੇਖੋ ਕਿ ਦਰਿਆ ਸਤਲੁਜ ਕਿਸ ਤਰ੍ਹਾਂ ਉਫਾਨ ਤੇ ਹੈ। ਅਸੀਂ ਪਾਣੀ ਦੇ ਵਿੱਚ ਮੌਜੂਦ ਹਾਂ, ਪਾਣੀ ਬਹੁਤ ਜ਼ਿਆਦਾ। ਇੱਧਰ ਤੁਸੀਂ ਤਸਵੀਰ ਦਿਖਾ ਦੇਣਾ ਤੁਹਾਨੂੰ, ਇੱਧਰ ਤਸਵੀਰ ਦਿਖਾ ਦਿੰਦੇ ਹਾਂ, ਇੰਨਾ ਇੰਨਾ ਪਾਣੀ ਹੈ ਤਕਰੀਬਨ। ਪਾਣੀ ਦੇ ਵਿੱਚ ਅਸੀਂ ਮੌਜੂਦ। ਬਹੁਤ ਵੱਡੀਆਂ ਭਿਆਨਕ ਤਸਵੀਰਾਂ। ਸੋਨੂ, ਸੋਨੂ ਓਏ। ਤਾਂ ਇਸ ਵਕਤ ਦੀ ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰ ਰਹੇ। ਖਬਰ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਦਿਓ। ਤਾਂ ਬਹੁਤ ਵੱਡੀ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਅੱਗੇ ਤੱਕ ਆਪਾਂ ਪਹੁੰਚਾਉਣੀ ਹੈ। ਇਹ ਤਸਵੀਰਾਂ ਦੇਖ ਸਕਦੇ ਹੋ, ਝੋਨੇ ਦੇ ਵਿੱਚ ਪਾਣੀ ਇਸ ਤਰ੍ਹਾਂ ਚੱਲ ਰਿਹਾ ਜਿੱਦਾਂ ਕਿ ਇਸ ਵਿੱਚ ਦਰਿਆ ਆ ਚੁੱਕਿਆ ਹੋਵੇ ਇਸ ਥਾਂ ਤੇ। ਤਾਂ ਇੱਕ ਵਾਰ ਤਾਂ ਬਹੁਤ ਵੱਡੀਆਂ ਝੋਨੇ ਦੇ ਵਿੱਚ ਪਾਣੀ ਤੁਸੀਂ ਦੇਖ ਸਕਦੇ ਹੋ। ਦਰਿਆ ਸਤਲੁਜ ਇਸ ਟਾਈਮ ਪੂਰਾ ਉਫਾਨ ਤੇ ਹੈ। ਸਾਹਮਣੇ ਦੇਖੋ ਕਿ ਪਾਣੀ ਪਾਣੀ ਹੈ। ਜੋ ਸਾਹਮਣੇ ਇੰਜਣ ਦੇਖ ਰਹੇ ਹੋ, ਉਹ ਬਹੁਤ ਜ਼ਿਆਦਾ, ਪਹਿਲਾਂ ਇੱਥੇ ਪਾਣੀ ਨਹੀਂ ਸੀ, ਪਰ ਹੁਣ ਤਾਂ ਤਬਾਹੀ ਦਾ ਮੰਜ਼ਰ ਸ਼ੁਰੂ ਹੋ ਚੁੱਕਿਆ ਹੈ। ਬਹੁਤ ਵੱਡੀ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਬਹੁਤ ਵੱਡੀ ਖਬਰ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੇ ਜਾਇਓ। ਤਕਰੀਬਨ ਦਰਿਆ ਦੇ ਵਿੱਚ ਜੋ ਅਪਡੇਟ ਸੀ 80,000 ਕਿਊਸਕ ਪਾਣੀ ਦੀ, ਪਰ ਉਸ ਤੋਂ ਬਾਅਦ ਹੁਣ ਵੱਡੀ ਅਪਡੇਟ ਆ ਰਹੀ ਹੈ, ਜੋ ਸਾਡੇ ਸੋਰਸਾਂ ਦੇ ਹਵਾਲੇ ਤੋਂ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਵੀ ਤਕਰੀਬਨ ਜੋ ਪਾਣੀ ਦਰਿਆ ਦੇ ਵਿੱਚ ਛੱਡਿਆ ਗਿਆ ਉਹ 1,40,000 ਕਿਊਸਕ। ਤਾਂ ਬਹੁਤ ਵੱਡੀ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਇਸ ਵਕਤ ਦੀ ਜੋ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਅਸੀਂ ਕਰ ਰਹੇ ਹਾਂ ਕਿ ਦਰਿਆ ਸਤਲੁਜ ਦੇ ਵਿੱਚ ਜੋ ਪਾਣੀ ਆ ਛੱਡਿਆ ਗਿਆ 1,40,000 ਕਿਊਸਿਕ, ਬਹੁਤ ਜ਼ਿਆਦਾ ਪਾਣੀ ਆ, ਵੱਡੀ ਗਿਣਤੀ ਦੇ ਵਿੱਚ ਪਾਣੀ ਕਹਿ ਸਕਦੇ ਹਾਂ। ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਹੈ। ਤੁਸੀਂ ਇਹ ਦੇਖ ਸਕਦੇ ਹੋ ਇੱਥੇ ਪਾਣੀ ਕਿੰਨਾ ਕਿੰਨਾ ਹੈ, ਬਲਕਿ ਇੱਕ ਰਾਹ ਹੈ, ਇੱਕ ਰਸਤੇ ਦੀਆਂ ਤਸਵੀਰਾਂ ਨੇ। ਅੱਗੇ ਤੱਕ ਤੁਸੀਂ ਦੇਖ ਸਕਦੇ ਹੋ ਕਿ ਪੂਰਾ ਪਾਣੀ ਹੋ ਚੁੱਕਿਆ ਹੈ। ਤਾਂ ਇਹ ਅੱਗੇ ਤੱਕ ਆਪਾਂ ਇਹ ਇੱਕ ਲੱਕੜ ਪਾਈ ਹੈ ਪਪੂਲਰ ਦੀ, ਤਾਂ ਪਾਣੀ ਦੇ ਵਿੱਚ ਹਿਲਦੀ ਨਜ਼ਰ ਆਏਗੀ। ਇਹ ਤੁਸੀਂ ਆਹ ਦੇਖ ਸਕਦੇ ਹੋ, ਹਿੱਲ ਰਹੀ ਹੈ। ਤਾਂ ਇਹ ਤਸਵੀਰ ਬਹੁਤ ਡਰਾਉਣੀ ਹੈ ਅੱਗੇ ਤੱਕ, ਜਦੋਂ ਕਿ ਇੱਕ ਥਾਂ ਤੇ ਲੱਕੜ ਪਈ ਉਹ ਤੇ ਹਿਲਦੀ ਨਹੀਂ ਹੁੰਦੀ, ਪਰ ਤਸਵੀਰਾਂ ਬਹੁਤ ਭਿਆਨਕ ਨੇ, ਬਹੁਤ ਦਰਦਨਾਕ। ਇੱਥੇ ਇੰਨਾ ਇੰਨਾ ਪਾਣੀ, ਇਸ ਜਗ੍ਹਾ ਦੇ ਉੱਪਰ ਇੰਨਾ ਇੰਨਾ ਪਾਣੀ ਹੈ, ਤੁਸੀਂ ਦੇਖ ਸਕਦੇ ਹੋ। ਇੱਧਰ ਝੋਨੇ ਨੂੰ ਨਜ਼ਰ ਮਾਰੋਗੇ ਤਾਂ 2 ਤੋਂ 2.5 2.5 ਫੁੱਟ ਉਸ ਦੇ ਵਿੱਚ, ਝੋਨੇ ਦੇ ਵਿੱਚ ਵੀ ਪਾਣੀ ਖੜਾ ਹੈ, ਝੋਨਾ ਪੱਕਣ ਵਾਲਾ ਹੈ। ਤਾਂ ਇਹ ਦਰਦਨਾਕ ਤਸਵੀਰਾਂ ਨੇ ਕਿਸਾਨੀ ਦੇ ਲਈ, ਬਹੁਤ ਮਾੜੀਆਂ ਤਸਵੀਰਾਂ। ਪ੍ਰਸ਼ਾਸਨ ਨੇ ਇੱਥੇ, ਪ੍ਰਸ਼ਾਸਨ ਦੀ ਇੱਕ ਵੱਡੀ ਨਲਾਇਕੀ ਸਾਹਮਣੇ ਆਈ ਹੈ।
ਹੁਣ ਪ੍ਰਸ਼ਾਸਨ ਪਹੁੰਚਿਆ ਹੈ ਬੋਰੇ ਲੈ ਕੇ ਇੱਥੇ, ਤਾਂ ਜਿੱਥੇ ਢਾਹ ਲੱਗੀ ਹੋਈ ਸੀ, ਦਰਿਆ ਨੇ ਖੋਰਾ ਲਾਇਆ ਹੋਇਆ ਸੀ, ਪਰ ਲੋਕ ਕਹਿ ਰਹੇ ਆ ਕਿ ਹੁਣ ਇਹਨਾਂ ਬੋਰਿਆਂ ਦਾ ਕੰਮ ਕੋਈ ਨਹੀਂ ਹੈ, ਇਹ ਕੰਮ ਕੋਈ ਨਹੀਂ ਆਉਣੇ, ਜਿੰਨੀ ਮਰਜ਼ੀ ਜ਼ੋਰ ਹੁਣ ਲਗਾ ਲਓ, ਬੋਰੇ ਲੱਗਣੇ ਨਹੀਂ। ਇਹ ਕੰਮ ਤਕਰੀਬਨ 3 ਦਿਨ ਪਹਿਲਾਂ ਕਰਨਾ ਚਾਹੀਦਾ ਸੀ, ਜੋ ਪ੍ਰਸ਼ਾਸਨ ਨੇ ਲੇਟ ਕੀਤਾ। ਤਾਂ ਵੱਡੀਆਂ ਤਸਵੀਰਾਂ NNR news ਤੇ, ਖਬਰ ਨੂੰ ਜਲਦੀ ਜਲਦੀ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਇਹ ਤਸਵੀਰਾਂ ਲੋਹੀਆਂ ਏਰੀਆ ਤੱਕ ਪਹੁੰਚਾਉਣੀਆਂ ਨੇ। ਅਜੇ ਪਾਣੀ ਹੁਣੇ ਪਹੁੰਚਿਆ ਕਿ ਫਿਰੋਜ਼ਪੁਰ ਫਾਜ਼ਿਲਕਾ ਤੱਕ ਪਹੁੰਚਾਉਣੀਆਂ ਨੇ। ਜਿੰਨਾ ਵੀ ਸੋਸ਼ਲ ਮੀਡੀਆ ਹੈ, ਪਲੇਟਫਾਰਮ ਹੈ, ਚਾਹੇ WhatsApp group ਨੇ, ਫੇਸਬੁੱਕ ਗਰੁੱਪ ਨੇ, ਉਹਨਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ। ਅੱਗੇ ਤੱਕ ਖਬਰ ਪਹੁੰਚਾਉਣੀ ਆ ਆਪਾਂ। ਤਾਂ ਇਹ ਅੱਗੇ ਤੱਕ ਤੁਸੀਂ ਪਾਣੀ ਸਕਦੇ, ਇਹ ਇੰਨੇ ਨਾ ਪਾਣੀ ਇੱਥੇ ਤਕਰੀਬਨ ਜਿੱਦਾਂ ਮੈਂ ਅੱਗੇ ਚਲਾ ਜਾ ਰਿਹਾ ਤਾਂ ਪਾਣੀ ਵੱਧਦਾ ਜਾ ਰਿਹਾ, ਤਾਂ ਹੁਣ ਗੋਡੇ ਗੋਡੇ ਤੱਕ ਪਾਣੀ ਆ ਗਿਆ। ਇੱਧਰ ਤਸਵੀਰਾਂ ਦੇਖੋਗੇ ਤਾਂ ਪਾਣੀ ਫੁੱਲ ਉਫਾਨ ਤੇ ਹੈ, ਝੋਨਾ ਡੁੱਬਿਆ ਹੋਇਆ ਹੈ। ਅੱਗੇ ਉੱਪਰ ਕੈਮਰਾ ਮਾਰ ਕੇ ਦਿਖਾ ਦਿੰਦੇ ਕਿ ਉੱਧਰ ਵੀ ਝੋਨਾ ਡੁੱਬਿਆ ਹੋਇਆ ਹੈ। ਤਾਂ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਝੋਨਾ ਤਕਰੀਬਨ ਪੱਕਣ ਵਾਲਾ ਸੀ, ਤਾਂ ਇਹ ਹੁਣ ਦਰਿਆ ਦੀ ਭੇਟ ਚੜ੍ਹ ਚੁੱਕਿਆ। ਝੋਨਾ ਪੱਕਣ ਵਾਲਾ ਸੀਗਾ, ਤਾਂ ਹਾਲਾਤ ਇਹ ਮਾੜੇ ਹੋ ਚੁੱਕੇ ਨੇ। ਦਰਦਨਾਕ ਤਸਵੀਰਾਂ ਨੇ, ਦਰਿਆ ਸਤਲੁਜ ਦੀਆਂ ਤਸਵੀਰਾਂ ਨੇ ਇਹ। ਹੁਣ ਇਹ ਦੱਸਣਾ ਨਹੀਂ ਹੋਊਗਾ, ਜ਼ਰੂਰੀ ਪੈਂਦਾ ਕਿ ਅਸੀਂ ਕਿਸ ਜਗ੍ਹਾ ਤੇ ਖੜ੍ਹੇ ਹਾਂ। ਹੁਣ ਦਰਿਆ ਸਤਲੁਜ ਜਿੱਥੇ ਵੀ ਹੈ, ਸਾਰਿਆਂ ਕਿਤੇ ਉਫਾਨ ਤੇ ਹੈ। ਤਾਂ ਬਹੁਤ ਵੱਡੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇੱਧਰ ਤੁਸੀਂ ਦੇਖ ਸਕਦੇ ਹੋ ਕਿੰਨਾ ਕਿੰਨਾ ਪਾਣੀ ਹੈ, ਸਿੱਧਾ ਲਾਈਵ ਤਸਵੀਰਾਂ। ਤਾਂ ਵੱਡੀ ਅਪਡੇਟ ਦੇ ਰਹੇ ਹਾਂ, 80,000 ਕਿਊਸਕ ਦੀ ਜੋ ਅਪਡੇਟ ਆਈ, ਪਰ ਉਸ ਤੋਂ ਬਾਅਦ ਜੋ ਅਪਡੇਟ ਆ ਗਈ 1,40,000 ਦੀ। ਜੇਕਰ 1,40,000 ਜਿੱਦਾਂ ਸੱਚੀ ਗੱਲ ਹੈ, ਤਾਂ ਇਹ ਸਾਡੇ ਭਰੋਸੇਯੋਗ ਸੂਤਰਾਂ ਤੋਂ ਹਵਾਲੇ ਤੋਂ ਜਾਣਕਾਰੀ ਆਈ ਹੈ 1,40,000 ਦੀ, ਤਾਂ ਫਿਰ ਪਾਣੀ ਬਹੁਤ ਜ਼ਿਆਦਾ ਵਧੇਗਾ। ਪਾਣੀ ਕਿੰਨਾ ਵਧੇਗਾ ਉਹ ਤਸਵੀਰ ਦਿਖਾਉਂਦੇ ਹਾਂ। ਇੱਧਰ ਕੈਮਰਾ ਮਾਰ ਕੇ, ਅੱਗੇ ਬੰਨ ਹੈ ਤਾਂ ਬੰਨ ਤੱਕ ਪਾਣੀ ਚਲੇ ਜਾਏਗਾ, ਤੇ ਫਿਰ ਡਰਾਉਣੀ ਤਸਵੀਰ, ਬਹੁਤ ਡਰਾਉਣੀ ਤਸਵੀਰ ਹੋ ਜਾਏਗੀ। ਤਾਂ ਫਿਰ ਲੋਕ ਤਰਾਹੀ ਤਰਾਹੀ ਕਰ ਰਹੇ ਨੇ। ਤਾਂ ਬਹੁਤ ਵੱਡੀਆਂ NNR news ਤੇ ਤਸਵੀਰਾਂ ਦਿਖਾ ਰਹੇ ਹਾਂ। ਦੂਜੀ ਗੱਲ ਕਿ ਤੁਸੀਂ ਦਰਿਆ, ਅਸੀਂ ਤੁਹਾਨੂੰ ਲਗਾਤਾਰ ਅਪਡੇਟ ਪਹੁੰਚਾ ਰਹੇ ਹਾਂ ਤੁਹਾਡੇ ਤੱਕ। ਤੁਸੀਂ ਦਰਿਆਵਾਂ ਦੇ ਕੰਢਿਆਂ ਤੇ ਦੂਰ ਰਹੋ, ਕੰਢਿਆਂ ਤੋਂ ਦੂਰ ਰਹੋ, ਕਿਉਂਕਿ ਕਿਸੇ ਵੀ ਟਾਈਮ ਵੱਡੀ ਛੱਲ ਆ ਸਕਦੀ ਹੈ ਪਾਣੀ ਦੀ। ਤਾਂ ਅੱਗੇ ਤੱਕ ਤਸਵੀਰ ਬਹੁਤ ਦਰਦਨਾਕ ਹੈ। ਤਾਂ ਅੱਗੇ ਤੱਕ ਬਹੁਤ ਦਰਦਨਾਕ ਤਸਵੀਰ ਹੈ। ਸਕਰੀਨ ਤੇ ਅਸੀਂ ਚਾ ਰਹੇ ਹਾਂ, ਖਬਰ ਨੂੰ ਸ਼ੇਅਰ ਜ਼ਰੂਰ ਕਰ ਜਾਇਓ, ਕਿਉਂਕਿ ਖਬਰ ਆਪਾਂ ਬਹੁਤ ਅੱਗੇ ਤੱਕ ਪਹੁੰਚਾਉਣੀ, ਜਿੱਦਾਂ ਲੋਹੀਆਂ ਇਲਾਕਾ ਹੋ ਗਿਆ, ਅੱਗੇ ਹੋਰ ਨੀਵੇਂ ਇਲਾਕੇ ਨੇ ਫਿਰੋਜ਼ਪੁਰ ਫਾਜ਼ਿਲਕਾ ਤੱਕ। ਤਾਂ ਅਪਡੇਟ ਵੱਡੀ ਦੇ ਰਹੇ ਹਾਂ। ਇੱਧਰ ਦੀ ਤਸਵੀਰ ਦਿਖਾ ਦਿੰਦੇ ਹਾਂ, ਇੱਧਰ ਦੀ ਤਸਵੀਰ ਦੇਖ ਲਓ, ਸਾਹਮਣੇ ਬੰਨ ਹੈ। ਤਾਂ ਬਹੁਤ ਹੀ ਦਰਦਨਾਕ ਤਸਵੀਰਾਂ ਨੇ ਆਪਣੇ ਆਪ ਦੇ ਵਿੱਚ। ਇਹ ਪਾਣੀ ਤੁਸੀਂ ਦੇਖ ਸਕਦੇ ਹੋ, ਇੱਥੇ ਮੇਰੇ ਖੜ੍ਹੇ ਖੜ੍ਹੇ ਤਕਰੀਬਨ ਪਾਣੀ ਕਾਫੀ ਵੱਧ ਗਿਆ। ਕਦੋਂ ਮੈਂ ਅੰਦਰ ਪਾਣੀ ਦੇ ਗਿਆ ਸੀ, ਇਸੇ ਕਰਕੇ ਮੈਂ ਖੜ੍ਹਾ ਸੀ ਕਿ ਪਾਣੀ ਕਿੰਨਾ ਵਧਿਆ, ਵੱਧਦਾ ਕਿੰਨਾ, ਤਾਂ ਪਾਣੀ ਬਹੁਤ ਜ਼ਿਆਦਾ ਵਧਣਾ ਸ਼ੁਰੂ ਹੋ ਚੁੱਕਿਆ। ਇਹ ਪਾਣੀ ਲਗਾਤਾਰ ਅੱਗੇ ਵਧ ਰਿਹਾ। ਵੱਡੀ ਅਪਡੇਟ, ਵੱਡੀ ਖਬਰ ਤੁਸੀਂ ਫੋਨ ਸਕਰੀਨ ਤੇ ਦੇਖ ਰਹੇ ਹੋ, ਤਾਂ ਬਹੁਤ ਜ਼ਿਆਦਾ ਵੱਡੀ ਅਪਡੇਟ। ਬਾਰਿਸ਼ ਹੋ ਰਹੀ ਹੈ ਇਸ ਟਾਈਮ, ਬਾਰਿਸ਼ ਵੀ ਲਗਾਤਾਰ ਹੋ ਰਹੀ ਹੈ, ਤਾਂ ਲਗਾਤਾਰ ਅਸੀਂ ਸਿੱਧੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਇੱਧਰ ਦੀ ਤਸਵੀਰ ਤੁਸੀਂ ਦੇਖ ਲਓ ਕਿ ਝੋਨੇ 'ਚ ਪਾਣੀ ਕਿੰਨਾ ਕਿੰਨਾ ਹੈ। ਇੱਕ ਬੂਟਾ ਹੈ ਪਪੂਲਰ ਦਾ, ਤਾਂ ਇਹ ਤੁਸੀਂ ਦੇਖ ਸਕਦੇ ਹੋ ਇੰਨਾ ਪਾਣੀ ਇੱਥੇ ਖੜ੍ਹਾ। ਹਾਲਾਤ ਬਹੁਤ ਬੱਤਰ ਵਿਗੜੇ ਹੋਏ। ਇੱਧਰ ਅੱਗੇ ਤੱਕ ਪਾਣੀ ਪਹੁੰਚ ਚੁੱਕਿਆ ਤਕਰੀਬਨ ਕਿੰਨੇ ਵੀ ਝੋਨੇ ਸੀ। ਪ੍ਰਸ਼ਾਸਨ ਦੀ ਵੱਡੀ ਨਲਾਇਕੀ ਇੱਥੇ ਸਾਹਮਣੇ ਆਈ ਹੈ। ਬੋਰੇ ਭਰਨ ਦੀ ਚ ਗੱਲ ਹੋਵੇ ਜਾਂ ਕੋਈ ਹੋਰ ਹੋਵੇ, ਪ੍ਰਸ਼ਾਸਨ ਨੇ ਕੁਝ ਦੱਸਿਆ ਨਹੀਂ ਪਹਿਲਾਂ ਪਾਣੀ ਆਉਣ ਤੋਂ। ਤਕਰੀਬਨ ਜਦੋਂ ਭਾਖੜਾ ਦੇ ਵਿੱਚ ਪਾਣੀ ਲਗਾਤਾਰ ਵੱਧ ਰਿਹਾ ਸੀ ਤਾਂ ਪ੍ਰਸ਼ਾਸਨ ਨੂੰ ਕੱਲ੍ਹ ਜਾਂ ਪਰਸੋਂ ਹੀ ਦੱਸ ਦੇਣਾ ਚਾਹੀਦਾ ਸੀ, ਪਰ ਪ੍ਰਸ਼ਾਸਨ ਹੁਣ ਕਹਿ ਰਿਹਾ ਸਰਪੰਚਾਂ ਨੂੰ ਕਿ ਅਨਾਉਂਸਮੈਂਟਾਂ ਕਰਾ ਦਿਓ, ਪਰ ਹੁਣ ਕੁਛ ਹੋਣਾ ਨਹੀਂਗਾ। ਜਿੰਨੇ ਵੀ ਅੰਦਰ ਫਸਲਾਂ ਤਾਂ ਉਹ ਤਾਂ ਸਾਰੀਆਂ ਡੁੱਬ ਚੁੱਕੀਆਂ। ਤੇ ਦੂਜੇ ਪਾਸੇ ਸੀਐਮ ਮਾਨ ਸਾਹਿਬ ਨੂੰ ਹੁਣ ਇੱਕ ਮੁਆਵਜ਼ੇ ਦਾ ਐਲਾਨ ਕਰ ਦੇਣਾ ਚਾਹੀਦਾ ਹੈ, ਜੇ ਕੋਈ ਫਸਲ ਪੱਕੀ ਹੈ, ਜ਼ਮੀਨ ਕੱਚੀ ਹੋਵੇ ਜਾਂ ਪੱਕੀ ਹੋਵੇ। ਗੱਲ ਹੈ ਕਿ ਜਦੋਂ ਬੀਤੀ ਦਿਨਾਂ ਦੇ ਵਿੱਚ ਮੁਆਵਜ਼ਾ ਆਉਂਦਾ ਤਾਂ ਫਿਰ ਉਦੋਂ ਇੱਕ ਵੱਡਾ ਸਵਾਲ ਖੜ੍ਹਾ ਹੋ ਜਾਂਦਾ ਕਿ ਜ਼ਮੀਨ ਰਜਿਸਟਰੀ ਵਾਲੀ ਹੈ ਜਾਂ ਕੱਚੀ। ਪਰ ਨਹੀਂ, ਇਹ ਨਹੀਂ ਹੋਣਾ ਚਾਹੀਦਾ। ਜਿਨ੍ਹਾਂ ਦਾ ਝੋਨਾ ਡੁੱਬਿਆ ਉਹਨਾਂ ਨੂੰ ਮੁਆਵਜ਼ਾ ਵੀ ਮਿਲਣਾ ਚਾਹੀਦਾ। ਪਰ ਦੂਜੇ ਪਾਸੇ ਜੇਕਰ ਵੱਡੇ ਪੱਧਰ ਤੇ ਜ਼ਮੀਨਾਂ ਦਰਿਆ ਸਤਲੁਜ ਦੇ ਵਿੱਚ ਡਿੱਗ ਗਈਆਂ ਤਾਂ ਜਿਨ੍ਹਾਂ ਦੀ ਜ਼ਮੀਨਾਂ ਡਿੱਗੀਆਂ ਉਹਨਾਂ ਨੂੰ ਵੀ ਸਰਕਾਰ ਨੂੰ ਕੁਛ ਨਾ ਕੁਛ ਜ਼ਰੂਰ ਸੋਚਣਾ ਚਾਹੀਦਾ। ਲੋਕ ਤਰਾਹੀ ਤਰਾਹੀ ਕਰ ਰਹੇ ਨੇ, ਹਾਲਾਤ ਮਾੜੇ ਤੋਂ ਮਾੜੇ ਨੇ। ਤੇ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਸਾਹਮਣੇ ਅਸੀਂ ਦਿਖਾ ਰਹੇ ਹਾਂ ਕਿ ਦਰਿਆ ਸਤਲੁਜ ਦੇ ਵਿੱਚ ਤਕਰੀਬਨ ਪਹਿਲੀ ਖਬਰ ਜੋ ਪਹਿਲੀ ਅਪਡੇਟ 80,000 ਕਿਊਸਕ ਪਾਣੀ ਛੱਡਿਆ ਗਿਆ। ਫਿਰ ਦੂਜੀ ਅਪਡੇਟ ਆ ਗਈ ਕਿ ਨਹੀਂ, 80,000 ਪਾਣੀ ਨਹੀਂ ਹੈ, 1,40,000 ਕਿਊਸਕ ਪਾਣੀ ਹੈ। ਤਾਂ ਗੋਤਾਖੋਰਾਂ ਨੂੰ ਲਗਾਤਾਰ ਫੋਨ ਆ ਰਹੇ ਨੇ ਕਿ ਤੁਸੀਂ ਤਿਆਰੀ ਕਰ ਲਓ, ਤਾਂ ਸਰਪੰਚਾਂ ਨੂੰ ਫੋਨ ਆ ਰਹੇ ਨੇ ਕਿ ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਕਰਾ ਦਿਓ। ਤਾਂ ਫਿਰ ਇਸ ਤੋਂ ਆਪਾਂ ਆਈਡੀਆ ਲਗਾ ਸਕਦੇ ਹਾਂ ਕਿ ਪਾਣੀ ਵੱਡੇ ਪੱਧਰ ਤੇ ਛੱਡਿਆ ਗਿਆ। ਤਾਂ ਪਾਣੀ ਬਹੁਤ ਜ਼ਿਆਦਾ ਛੱਡਿਆ ਗਿਆ ਦਰਿਆ ਸਤਲੁਜ ਦੇ ਵਿੱਚ। ਭਾਖੜਾ ਡੈਮ ਲਗਾਤਾਰ ਉਫਾਨ ਤੇ ਹੈ। ਭਾਖੜੇ ਦਾ ਜੋ ਲੈਵਲ ਹੈ 1673.8 ਹੋ ਚੁੱਕਿਆ ਹੈ। ਜੇਕਰ ਮੰਨ ਕੇ ਚੱਲੀਏ ਕੱਲ੍ਹ ਤੇ ਅੱਜ 2 ਦਿਨਾਂ 'ਚ ਭਾਖੜਾ ਦਾ 2 ਫੁੱਟ ਲੈਵਲ ਵੱਧ ਚੁੱਕਿਆ ਹੈ। ਦੂਜੇ ਪਾਸੇ ਜੇਕਰ ਬਿਆਸ ਦਰਿਆ ਦੀ ਗੱਲ ਕਰੀਏ ਤਾਂ ਉਹ ਵੀ ਉਫਾਨ ਤੇ ਹੈ। ਬਿਆਸ ਤੋਂ ਜੋ ਹਰੀਕੇ ਹੈੱਡ ਤੋਂ ਅੱਗੇ ਪਾਣੀ ਜਾਂਦਾ ਹੈ, ਅੱਗੇ ਪਾਣੀ ਜੋ ਜਾਂਦਾ ਤਕਰੀਬਨ 2,75,000 ਕਿਊਸਕ ਪਾਣੀ ਜਾ ਰਿਹਾ ਹੈ, ਜਿਹੜਾ ਕਿ ਫਿਰੋਜ਼ਪੁਰ ਫਾਜ਼ਿਲਕਾ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਤਬਾਹੀ ਮਚਾ ਰਿਹਾ। ਦੂਜੇ ਪਾਸੇ ਜ਼ਿਲ੍ਹਾ ਫਿਰੋਜ਼ਪੁਰ ਪਿੰਡ ਮਖੂ ਪਿੰਡ ਦੇ ਬਿਲਕੁਲ ਨਜ਼ਦੀਕ ਇੱਕ ਬੰਨ੍ਹ ਟੁੱਟਣ ਵਾਲਾ ਹੈ। ਰੁਕਣੇ ਵਾਲੇ ਪਿੰਡ ਤੋਂ ਇੱਕ ਵੱਡੀ ਖਬਰ ਆ ਰਹੀ ਹੈ ਜਿੱਥੇ ਕਿ ਬੰਨ੍ਹ ਟੁੱਟਣ ਵਾਲਾ ਹੈ। ਮਹਿਜ਼ ਥੋੜ੍ਹੇ ਸਮੇਂ ਦੇ ਜਿਸ ਤਰ੍ਹਾਂ ਪਾਣੀ ਵੱਧ ਰਿਹਾ ਤਾਂ ਬੰਨ੍ਹ ਟੁੱਟ ਜਾਏਗਾ। ਤਾਂ ਤਕਰੀਬਨ ਅੱਗੇ 15-20 ਪਿੰਡ ਹੈ, ਬਹੁਤ ਸਾਰੇ ਘਰ ਉੱਥੇ ਡਿੱਗ ਰਿਹਾ ਤੇ ਉਸ ਲੋਕ ਆਪਣੇ ਘਰਾਂ ਦਾ ਮਲਬਾ ਜੋ ਇੱਟਾਂ ਵਗੈਰਾ ਪੱਟ ਕੇ ਉੱਥੋਂ ਲੈ ਕੇ ਜਾ ਰਿਹਾ। ਸਾਰੇ ਪਾਸੇ ਤਬਾਹੀ ਦਾ ਮੰਜ਼ਰ ਹੈ। ਘੱਗਰ ਦੀ ਅਪਡੇਟ ਦੇ ਦਈਏ ਕਿ ਘੱਗਰ ਸੰਗਰੂਰ ਪਟਿਆਲੇ ਦੇ ਵਿੱਚ ਹੁੰਦੇ ਅੱਗੇ ਸਰਦੂਲਗੜ੍ਹ ਜੋ ਮਾਨਸਾ ਦਾ ਏਰੀਆ ਹੈ, ਅੱਗੇ ਜੋ ਪਿੰਡ ਹੈ ਉੱਥੇ ਤਬਾਹੀ ਉਸਨੇ ਮਚਾਉਣੀ ਸ਼ੁਰੂ ਕਰਤੀ ਹੈ, ਕਿਉਂਕਿ ਸੁਖਨਾ ਜੋ ਝੀਲ ਸੀ ਉਸ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਵਿੱਚ ਉਸਦੇ ਫਲੱਡ ਗੇਟ ਖੁੱਲ੍ਹ ਗਿਆ ਤੇ ਵੱਡੇ ਪੱਧਰ ਦੇ ਵਿੱਚ ਉਸ ਦੇ ਵਿੱਚ ਵੀ ਪਾਣੀ ਛੱਡਿਆ ਗਿਆ। ਤੇ ਹੁਣ ਇਹ ਤਸਵੀਰ ਦੇਖ ਲਓ ਪਾਣੀ ਕਿਸ ਤਰ੍ਹਾਂ ਚੱਲ ਰਿਹਾ, ਅੱਗੇ ਲਗਾਤਾਰ ਅੱਗੇ ਤੱਕ ਜਾ ਰਿਹਾ, ਇਹ ਪਾਣੀ ਅੱਗੇ ਜਾ ਰਿਹਾ ਤੇ ਇਹੀ ਪਾਣੀ ਫਿਰ ਸਿੱਧਾ ਇੱਧਰ ਤਸਵੀਰ ਦੇਖੋ, ਇੱਧਰ ਨਜ਼ਰ ਮਾਰੋ ਕਿ ਅੱਗੇ ਤੱਕ ਪਾਣੀ ਜਾਏਗਾ ਤੇ ਇਹ ਪਾਣੀ ਅੱਗੇ ਪਿੰਡ ਵੇਹਰਾ ਹੈ ਜਾਂ ਫਿਰ ਹੋਰ ਕਿੰਨੇ ਘਰ ਦਰਿਆ ਦੇ ਕੇ ਅੰਦਰ ਬੈਠੇ ਹੈ, ਉਹਨਾਂ ਦੇ ਲਈ ਇੱਥੇ ਵੱਡੀ ਖਤਰਾ, ਬਹੁਤ ਵੱਡਾ ਖਤਰਾ ਪੈਦਾ ਹੋ ਚੁੱਕਿਆ ਹੈ। ਪ੍ਰਸ਼ਾਸਨ ਦੀਆਂ ਨਲਾਇਕੀਆਂ ਇੱਥੇ ਲਗਾਤਾਰ ਸਾਹਮਣੇ ਆ ਰਹੀਆਂ। ਪ੍ਰਸ਼ਾਸਨ ਦੇ ਨਾਲ ਜਦੋਂ ਐਸਡੀਐਮ ਨਾਲ ਗੱਲ ਤਕਰੀਬਨ 3 ਦਿਨ ਪਹਿਲਾਂ ਕੀਤੀ ਕਿ ਵੀ ਇੱਥੇ ਨੋਚਾਂ ਡਿੱਗ ਰਹੀਆਂ ਭਾਈ, ਇੱਥੇ ਆ ਕੇ ਕੁਛ ਕੰਮ ਕਰ ਲਓ, ਤਾਂ ਉਹਨਾਂ ਦਾ ਕਹਿਣਾ ਸੀਗਾ ਨਹੀਂ, ਅਜੇ ਖਤਰਾ ਕੋਈ ਨਹੀਂ, ਬੰਨ ਦੇ ਨੇੜੇ ਆ ਗਿਆ ਤਾਂ ਫੇਰ ਦੇਖਾਂਗੇ। ਜੇਕਰ ਐਸਡੀਐਮ ਜਾਂ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਦਾ ਇੱਥੇ ਘਰ ਹੁੰਦਾ ਤਾਂ ਲੋਕ ਕਹਿੰਦੇ ਫੇਰ ਅਸੀਂ ਦੇਖਦੇ ਕਿ ਇੱਥੇ ਕੋਈ ਆਉਂਦਾ ਕਿ ਨਹੀਂ ਆਉਂਦਾ। ਜਿਨ੍ਹਾਂ ਤੇ ਬੀਤਦੀ ਹੈ ਦਰਅਸਲ ਹਾਲਾਤ ਉਹੀ ਆਪਣਾ ਜਾਣ ਸਕਦੇ ਆ, ਉਹ ਜਿਹਨਾਂ 'ਤੇ ਮੁਸੀਬਤ ਪਈ ਹੈ, ਜੋ ਹੰਢਾ ਰਹੇ ਨੇ ਉਹੀ ਜਾਣਦੇ ਆ। ਦੇਖਣ ਵਾਲਾ ਤਾਂ ਸਮਝਦਾ ਕਿ ਅਜੇ ਤੱਕ ਕੁਝ ਨਹੀਂ ਹੋਇਆ, ਪਰ ਵੱਡੀਆਂ ਤਸਵੀਰਾਂ ਨੇ, ਦਿਲ ਨੂੰ ਦਹਿਲਾਉਣ ਵਾਲੀਆਂ, ਦਿਲ ਨੂੰ ਦੁਖੀ ਕਰਨ ਵਾਲੀਆਂ ਤਸਵੀਰਾਂ ਨੇ। ਜਾਂਦੇ ਜਾਂਦੇ ਇੱਕ ਵਾਰ ਇੱਧਰ ਤਸਵੀਰਾਂ ਫੇਰ ਦਿਖਾ ਦਿੰਦੇ ਹਾਂ। ਲਗਾਤਾਰ ਆਪਣੇ ਫੋਨ ਸਕਰੀਨ 'ਤੇ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ। ਅਲੱਗ-ਅਲੱਗ ਵੀਰਾਂ ਦੀ ਅਲੱਗ-ਅਲੱਗ ਰਾਏ ਮਿਲ ਰਹੀ ਹੈ ਕਿ ਪਾਣੀ ਥੋੜ੍ਹਾ ਛੱਡਣਾ ਚਾਹੀਦਾ ਸੀ। ਵੀਰ ਜੀ, ਇਹ ਪ੍ਰਸ਼ਾਸਨ ਨੂੰ ਦੱਸਣਾ ਚਾਹੀਦਾ ਸੀ ਪਹਿਲਾਂ, 3 ਦਿਨ ਪਹਿਲਾਂ ਦੱਸ ਦੇਣਾ ਚਾਹੀਦਾ ਸੀ, 4 ਦਿਨ, ਜਦੋਂ ਭਾਖੜਾ ਦਾ ਲੈਵਲ ਲਗਾਤਾਰ ਵੱਧ ਰਿਹਾ, ਸਾਰਿਆਂ ਨੂੰ ਪਤਾ ਹੈ, ਤਾਂ ਫਿਰ ਅਲਰਟ ਤਾਂ ਕੀਤਾ ਜਾਂਦਾ ਵਾਰ-ਵਾਰ, ਪਰ ਨਹੀਂ, ਇਹ ਨਹੀਂ ਦੱਸਿਆ ਗਿਆ ਕਿ ਪਾਣੀ ਇੰਨੀ ਵੱਡੀ ਮਾਤਰਾ ਦੇ ਵਿੱਚ ਛੱਡਿਆ ਜਾਏਗਾ। ਤਾਂ ਉਹ ਬਹੁਤ, ਇਹ ਵੀ ਇੱਕ ਮਾੜੀ ਗੱਲ ਹੈ ਕਿ ਪਾਣੀ ਦੱਸ ਦੇਣਾ ਚਾਹੀਦਾ ਸੀ ਕਿ ਇੰਨਾ ਪਾਣੀ ਛੱਡਣਾ ਹੈ ਅਸੀਂ, ਪਰ ਉਹ ਦੱਸਿਆ ਨਹੀਂ ਗਿਆ। ਤਾਂ ਹੁਣ ਪ੍ਰਸ਼ਾਸਨ ਆਪਦੀਆਂ ਨਾਕਾਮੀਆਂ ਕਿਤੇ ਨਾ ਕਿਤੇ ਛੁਪਾ ਰਿਹਾ। ਕਈ ਥਾਵਾਂ 'ਤੇ ਜੋ ਢਾਹ ਲੱਗੀ ਸੀ, ਉੱਥੇ ਬੋਰੇ ਵਗੈਰਾ ਲਗਾ, ਕਹਿੰਦੇ ਕਿ ਅਸੀਂ ਲਗਾਵਾਂਗੇ, ਭਰੇ ਜਾ ਰਿਹਾ। ਇੱਕ ਹੋਰ ਜਾਣਕਾਰੀ ਦੇ ਦੇਵਾਂ ਕਿ 3 ਦਿਨ ਪਹਿਲਾਂ ਦੋ ਟਰਾਲੀ ਦੀ ਮਿੱਟੀ ਸਿੱਟੀ ਗਈ, ਪਰ ਉਹ ਹੁਣ ਬੋਰੇ ਭਰੇ ਜਾ ਰਹੇ ਆ। ਲੋਕ ਕਹਿ ਰਹੇ ਕਿ ਬੋਰਿਆਂ ਦਾ ਫਾਇਦਾ ਕੋਈ ਨਹੀਂ ਇੱਥੇ, ਹੁਣ ਬੋਰੇ ਲਗਾਵਾਂਗੇ ਕਿੱਥੇ? ਤਾਂ ਜੋ ਛੋਟੇ ਅਧਿਕਾਰੀ ਜੇਈ ਹੈ ਜਾਂ ਉਸ ਤੋਂ ਛੋਟੇ ਅਧਿਕਾਰੀ ਉਹ ਪਹੁੰਚੇ ਹੋਏ ਆ, ਉਹਨਾਂ ਨਾਲ ਜੋ ਗੱਲ ਕੀਤੀ ਤਾਂ ਉਹਨਾਂ ਨੇ ਆਪਣਾ ਰੋਣਾ ਸ਼ੁਰੂ ਕਰ ਦਿੱਤਾ। ਕਹਿੰਦੇ ਅਸੀਂ ਕੀ ਕਰੀਏ, ਸਰਕਾਰ ਹੀ ਇੱਦਾਂ ਦੀ, ਸਾਨੂੰ ਤਾਂ ਹੁਣ ਮਿਲਿਆ। ਤਾਂ ਮੈਨੂੰ ਕਹਿੰਦੇ ਵੀਰ ਸਾਡੀ ਬੇਨਤੀ ਹੈ ਕਿ ਸਾਨੂੰ ਤਾਂ ਜਿੱਦਾਂ ਪ੍ਰਸ਼ਾਸਨ ਨੇ ਹਦਾਇਤਾਂ ਕਰਤੀਆਂ, ਅਸੀਂ ਤਾਂ ਛੋਟੇ ਮੁਲਾਜ਼ਮ ਹਾਂ, ਸਾਡੀ ਨੌਕਰੀ ਦਾ ਖਤਰਾ, ਸਾਡੇ ਅੱਗੇ ਕੈਮਰਾ ਨਾ ਕਰੋ। ਤਾਂ ਇਹ ਹਾਲਾਤ ਨੇ, ਪ੍ਰਸ਼ਾਸਨ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਲੋਕ ਤਰਾਹੀ ਤਰਾਹੀ ਕਰ ਰਹੇ ਨੇ, ਚਾਰੇ ਪਾਸੇ ਤਬਾਹੀ ਦਾ ਮੰਜ਼ਰ ਹੈ, ਤਾਂ ਹਾਲਾਤ ਬਦਤਰ ਤੋਂ ਬਦਤਰ ਨੇ। ਪਰ ਅਸੀਂ ਡਿਊਟੀ ਲਗਾਤਾਰ ਆਪਦੀ ਨਿਭਾ ਰਹੇ ਹਾਂ, ਦਰਿਆ ਸਤਲੁਜ ਦੀ ਲਗਾਤਾਰ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਜਦੋਂ ਵੀ ਸਾਡੇ ਕੋਲ ਜਾਣਕਾਰੀ ਕਿੱਦਾਂ ਹੀ ਪਹੁੰਚਦੀ ਹੈ, ਅਸੀਂ ਉਸੇ ਤਰ੍ਹਾਂ ਤੁਹਾਨੂੰ ਦੇ ਜਾਂਦੇ ਹਾਂ। ਤਾਂ ਮੈਂ ਤਕਰੀਬਨ ਹਰੇਕ ਵੀਡੀਓ ਦੇ ਵਿੱਚ ਲਗਾਤਾਰ ਤੁਹਾਨੂੰ ਦੱਸ ਰਿਹਾ ਸੀ ਕਿ ਦਰਿਆ ਸਤਲੁਜ ਦਾ ਪਾਣੀ ਵਧੇਗਾ। ਪਹਿਲੀ ਰਿਪੋਰਟ 5 ਵਜੇ ਪੇਸ਼ ਕੀਤੀ ਸੀ ਤੇ ਉਸ ਦੇ ਵਿੱਚ ਵੀ ਦੱਸਿਆ ਕਿ ਪਾਣੀ ਦਰਿਆ ਸਤਲੁਜ ਦਾ ਵਧੇਗਾ ਤੇ ਲਗਾਤਾਰ ਵਧਣਾ ਸ਼ੁਰੂ ਹੋ ਰਿਹਾ। ਫਿਰ ਦੂਜੀ ਰਿਪੋਰਟ ਵਿੱਚ ਤਾਂ ਫਿਰ ਕਹਿ ਸਕਦੇ ਹਾਂ ਕਿੰਨਾ ਜ਼ਿਆਦਾ ਪਾਣੀ ਵੱਧ ਗਿਆ ਕਿ ਉਹ ਬੋਲ ਕੇ ਹੀ ਨਹੀਂ ਦੱਸਿਆ ਜਾ ਸਕਦਾ। ਤਾਂ ਹੁਣ ਇੱਕ ਮਿੰਟ ਮਿੰਟ ਬਾਅਦ ਪਾਣੀ ਵੱਧ ਰਿਹਾ, ਮਿੰਟ ਮਿੰਟ ਬਾਅਦ ਪਾਣੀ ਵੱਧ ਰਿਹਾ। ਤਕਰੀਬਨ 15 ਮਿੰਟ ਇੱਥੇ ਖੜ੍ਹੇ ਨੂੰ ਹੋ ਗਏ। ਤੇ ਮੈਂ ਪਾਣੀ ਦੇ ਜਦੋਂ ਹੁਣ ਵਿੱਚ ਅੰਦਰ ਐਂਟਰ ਕੀਤਾ ਤਾਂ ਪਹਿਲਾਂ ਪਾਣੀ ਘੱਟ ਸੀ, ਫਿਰ ਪਾਣੀ ਜ਼ਿਆਦਾ ਹੋ ਗਿਆ, ਤਾਂ ਫਿਰ ਹੁਣ ਪਾਣੀ ਉਸ ਤੋਂ ਵੀ ਜ਼ਿਆਦਾ ਹੋ ਚੁੱਕਿਆ। ਹਾਲਾਤ ਬਹੁਤ ਜ਼ਿਆਦਾ ਮਾੜੇ, ਦਰਦਨਾਕ ਤਸਵੀਰਾਂ ਨੇ ਦਰਿਆ ਸਤਲੁਜ ਦੀਆਂ, ਪਰ ਅਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ ਪਹੁੰਚਾਈ ਜਾਵੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਧਰ ਝੋਨਾ ਦੇਖ ਲਓ ਕਿ ਹੁਣ ਪੱਕਣ ਵਾਲਾ ਝੋਨਾ ਕਹਿੰਦੇ ਆ। ਪੁੱਤਾਂ ਵਾਂਗੂ ਫਸਲ ਜਦੋਂ ਪਾਲੀ ਦਰਿਆ ਦੇ ਵਿੱਚ, ਵਹਿਣਾਂ ਦੇ ਵਿੱਚ ਵਹਿ ਜੇ, ਤਾਂ ਫਿਰ ਇਦੋਂ ਵੱਡਾ ਹੋਰ ਕੋਈ ਦੁੱਖ ਨਹੀਂ ਹੋ ਸਕਦਾ। ਹਾਲਾਤ ਬਹੁਤ ਜ਼ਿਆਦਾ ਮਾੜੇ ਨੇ, ਉਹ ਮੈਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦਾ। ਇਹ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰਿਆ ਜਾਵੇ ਤਾਂ ਜੋ ਤਸਵੀਰ ਅੱਗੇ ਤੱਕ ਪਹੁੰਚ ਸਕੇ। ਤਾਂ 1,40,000 ਕਿਊਸਕ ਪਾਣੀ ਦੀ ਅਪਡੇਟ ਆ ਰਹੀ ਹੈ। ਪਹਿਲਾਂ 80,000 ਕਿਊਸਕ ਦੀ ਆ ਰਹੀ ਸੀ ਤੇ ਹੁਣ 1,40,000 ਕਿਊਸਕ ਪਾਣੀ ਦੀ ਅਪਡੇਟ ਆ ਰਹੀ ਹੈ। ਤਾਂ ਖਬਰ ਅੱਗੇ ਫਿਰੋਜ਼ਪੁਰ ਏਰੀਆ ਤੱਕ ਪਹੁੰਚਾ ਦਿਓ। ਲੋਹੀਆਂ ਏਰੀਆ ਵਾਲੇ ਸੁਚੇਤ ਹੋ ਜਾਣ। ਜੇਕਰ ਕੋਈ ਲੋਹੀਆਂ ਦਾ ਵੀਰ ਦੇਖ ਰਿਹਾ ਤਾਂ ਸੁਚੇਤ ਹੋ ਜਾਣ। ਲੋਹੀਆਂ ਏਰੀਆ ਬਹੁਤ ਜ਼ਿਆਦਾ ਨੀਵਾਂ ਹੈ, ਜਿੱਥੇ ਬਹੁਤ ਜ਼ਿਆਦਾ ਕਹਿਰ ਤਾਂਡਵ ਮਚ ਸਕਦਾ ਹੈ। ਤੇ ਲੋਹੀਆਂ ਏਰੀਆ ਕਾਫੀ ਜ਼ਿਆਦਾ ਨੀਵਾਂ, ਉੱਥੇ ਬਹੁਤ ਜ਼ਿਆਦਾ ਪਾਣੀ, ਇਸ ਤੋਂ ਪਾਣੀ ਜ਼ਿਆਦਾ ਵਧੇਗਾ। ਜੇਕਰ ਇੱਥੇ 1 ਫੁੱਟ ਵੱਧਦਾ ਤਾਂ ਲੋਹੀਆਂ ਏਰੀਆ ਦੇ 23 ਦੇ ਵਿੱਚ ਜੋ ਹਾਲਾਤ ਹੋਏ ਸੀ, 1 ਫੁੱਟ ਤੇ ਉੱਥੇ 1.5 ਫੁੱਟ ਪਾਣੀ ਵੱਧ ਜਾਂਦਾ। ਇਸ ਟਾਈਮ ਅਜੇ ਤੱਕ ਲੋਹੀਆਂ ਦੇ ਵਿੱਚ ਪਾਣੀ ਜੋ ਮੰਡਾਲੇ ਦੀ ਛੰਨਾ ਜਾਂ ਹੋਰ ਪਿੰਡ ਪਾਣੀ ਪਹੁੰਚਿਆ ਨਹੀਂ, ਪਰ ਫਿਰ ਵੀ ਬੰਨ ਦੇ ਨਾਲ ਤਕਰੀਬਨ 3-3 ਫੁੱਟ ਪਾਣੀ ਲੱਗਿਆ ਹੋਇਆ। ਤੇ ਜਦੋਂ ਇਹ ਪਾਣੀ ਪਹੁੰਚ ਜਾਏਗਾ ਤੇ ਬੰਨ ਦੇ ਲੈਵਲ ਦੇ ਬਰਾਬਰ ਫਿਰ ਹੋ ਜਾਏਗਾ। ਫਿਰ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਏ, ਬੰਨ ਟੁੱਟ ਨਾ ਜਾਣ, ਇਸ ਦਾ ਖਿਆਲ ਰੱਖਿਓ। ਜਿੱਦਾਂ ਮੈਂ ਵਾਰ-ਵਾਰ ਕਹਿੰਦਾ ਕਿ ਜਾਗ ਕੇ ਰਾਤਾਂ ਕੱਟ ਲਿਓ ਤੇ ਬੰਨਾਂ ਦੇ ਉੱਪਰ ਮਿੱਟੀ ਪਾਉਣੀ ਆਪ ਹੀ ਸ਼ੁਰੂ ਕਰ ਦਿਓ। ਕਿਸੇ ਨੇ ਤੁਹਾਡੀ ਮਦਦ ਕਰਨੀ ਨਹੀਂ ਆਉਣਾ। ਪ੍ਰਸ਼ਾਸਨ ਤਾਂ ਉਦੋਂ ਪਹੁੰਚਦਾ ਜਦੋਂ ਸਾਰੇ ਡੁੱਬ ਗਏ ਹੁੰਦੇ ਆ, ਪ੍ਰਸ਼ਾਸਨ ਉਦੋਂ ਪਹੁੰਚਦਾ। ਤਾਂ ਤੁਸੀਂ ਆਪਣਾ ਖਿਆਲ ਆਪ ਰੱਖਿਓ। ਵੱਡੀ ਅਪਡੇਟ ਦੇ ਰਹੇ ਹਾਂ ਸਤਲੁਜ ਦੀ ਕਿ ਦਰਿਆ ਸਤਲੁਜ ਦੇ ਵਿੱਚ 1,40,000 ਕਿਊਸਕ ਪਾਣੀ ਦੀ ਖਬਰ ਆ ਰਹੀ ਹੈ। ਪਹਿਲਾਂ 80,000 ਤੇ ਹੁਣ 1,40,000 ਦੀ ਵੱਡੀ ਅਪਡੇਟ। ਤਾਂ ਦਰਿਆ ਸਤਲੁਜ ਦਾ ਹੁਣ ਜਲ ਪੱਧਰ ਲਗਾਤਾਰ ਵੱਧ ਰਿਹਾ, ਬਾਰਿਸ਼ ਦਾ ਟਾਈਮ ਹੈ, ਤਾਂ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਹੋਇਆ, ਰੈੱਡ ਅਲਰਟ ਜਲੰਧਰ ਤੇ ਜਿਸ ਕਾਰਨ ਲਗਾਤਾਰ ਪਾਣੀ ਦਰਿਆ ਸਤਲੁਜ ਦੇ ਵਿੱਚ ਇਜ਼ਾਫਾ ਹੋਇਆ। ਤਾਂ ਪਾਣੀ ਇਹ ਤੁਸੀਂ ਦੇਖ ਸਕਦੇ ਹੋ ਕਿ ਇੱਥੋਂ ਤੱਕ ਅੱਗੇ ਬੰਨ ਤੱਕ ਲੱਗਣਾ ਸ਼ੁਰੂ ਹੋ ਗਿਆ। ਇਹ 10 ਵਜੇ ਜੋ ਰਿਪੋਰਟ ਹੋਏਗੀ ਉਹ ਕੁਛ ਅਲੱਗ ਹੋਏਗੀ। ਜੋ 10 ਵਜੇ ਦੀ ਰਿਪੋਰਟ ਕੁਛ ਅਲੱਗ ਕਿਸਮ ਦੀ ਹੋਏਗੀ, ਕਿਉਂਕਿ ਪਾਣੀ ਜਿੱਦਾਂ ਕਿ 1,40,000 ਕਿਹਾ ਜਾ ਰਿਹਾ ਤਾਂ ਫਿਰ ਅੱਗੇ ਬੰਨ ਤੱਕ ਨਾਲ ਲੱਗ ਜਾਏਗਾ। ਇੰਨੀ ਤਸਵੀਰ ਭਿਆਨਕ ਤਬਾਹੀ ਦੀਆਂ ਤਸਵੀਰਾਂ ਨੇ, ਚਾਰੇ ਪਾਸੇ ਝੋਨੇ ਡੁੱਬੇ ਹੋਏ, ਹਾਲਾਤ ਮਾੜੇ ਤੋਂ ਮਾੜੇ, ਬੱਤਰ ਤੋਂ ਬੱਤਰ ਨੇ। ਪਰ ਅਸੀਂ ਲਗਾਤਾਰ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਪਰ ਪ੍ਰਸ਼ਾਸਨ ਤੱਕ ਤਾਂ ਜੇ ਜਾਣਕਾਰੀ ਪਹੁੰਚਦੀ ਵੀ ਹੋਵੇ, ਪ੍ਰਸ਼ਾਸਨ ਨੂੰ ਤਾਂ ਕਿਸੇ ਦਾ ਕੋਈ ਦੇਣ ਲੈਣ ਨਹੀਂ ਹੈ। ਸਰਕਾਰ ਤਾਂ ਸਿਰਫ ਆਪਣੇ ਬਾਰੇ ਸੋਚਦੀ ਹੈ, ਕਿਸੇ ਬਾਰੇ ਕੋਈ ਨਹੀਂ ਸੋਚਦਾ। ਲੋਕ ਵੋਟਾਂ ਪਾ ਕੇ ਸਰਕਾਰ ਬਣਾਉਂਦੇ ਆ, ਪਰ ਨਹੀਂ, ਲੋਕਾਂ ਦਾ ਕਹਿਣਾ ਹੈ ਕਿ ਸਿਰਫ ਵੋਟਾਂ ਤੱਕ ਸੀਮਿਤ ਆ, ਲੀਡਰ ਵੋਟਾਂ ਲੈਣ ਆਉਂਦੇ ਆ, ਉਦੋਂ ਬਾਅਦ ਇੱਥੇ ਕੋਈ ਨਹੀਂ ਆਉਂਦਾ। ਇੱਕ ਹੋਰ ਗੱਲ ਦੱਸ ਦਈਏ ਤਾਂ ਹੁਣ ਕੁਛ ਟਾਈਮ ਬਾਅਦ ਇੱਥੇ ਹੁਣ MLA ਜੋ ਲੀਡਰ ਇੱਥੇ ਆਉਣਗੇ, ਫੋਟੋਆਂ ਖਿਚਵਾਉਣ ਦੇ ਲਈ ਆਉਣਗੇ ਔਰ ਫੋਟੋਆਂ ਖਿਚਵਾ ਕੇ ਵਾਪਸ ਚਲੇ ਜਾਣਗੇ। ਤਾਂ ਇਹ ਦਰਦਨਾਕ ਤਸਵੀਰਾਂ ਨੇ, ਬਿਆਨ ਕਰਨੀਆਂ ਬਹੁਤ ਜ਼ਿਆਦਾ ਔਖੀਆਂ ਨੇ। ਤਾਂ ਮੈਂ ਜਲਦ ਕਿਸੇ ਹੋਰ ਪਾਸੇ ਤੋਂ ਰਿਪੋਰਟ ਲੈ ਕੇ ਹਾਜ਼ਰ ਹੋਣਾ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਲੋਕ ਕਹਿ ਰਹੇ ਆ ਕਿ ਪ੍ਰਸ਼ਾਸਨ ਸੂਤਰਾਂ ਦੇ ਹਵਾਲੇ ਤੋਂ ਜੋ ਖਬਰ ਆਈ ਹੈ ਵੀ 1,40,000 ਕਿਊਸਕ ਪਾਣੀ ਛੱਡਿਆ ਜਾ ਰਿਹਾ, ਪ੍ਰਸ਼ਾਸਨ ਸਾਨੂੰ 85 ਤੋਂ 90,000 ਦੱਸ ਰਿਹਾ। ਤਾਂ ਵੱਡੀ ਅਪਡੇਟ ਹੈ।